ਧੰਨ ਵਾਹਿਗੁਰੂ ਜੀਓ। ਮਹੱਲਾ ਪੰਜਵਾਂ। ਕਬੀਰ ਕੂਕਰ ਭੌਂਕਨਾ, ਕਰੰਗ ਪਿਛੈ ਉਠ ਧਾਇ। ਕਰਮੀ ਸਤਿਗੁਰ ਪਾਇਆ, ਜਿਨ ਹਉ ਲਿਆ ਛਡਾਇ। ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ, ਤਸਕਰ ਬੈਸੈ ਗਾਹਿ। ਧਰਤੀ ਭਾਰ ਨ ਵਿਆਪਈ, ਉਨ ਕੋ ਲਾਹੂ ਲਾਹਿ। ਮਹੱਲਾ ਪੰਜਵਾਂ। ਕਬੀਰ ਚਾਵਲ ਕਾਰਨੇ, ਤੁਖ ਕੋ ਮੋਹਲੀ ਲਾਇ। ਸੰਗ ਕੁਸੰਗੀ ਬੈਸਤੇ, ਤਬ ਪੂਛੈ ਧਰਮ ਰਾਇ। ਸੰਗ ਕੁਸੰਗੀ ਬੈਸਤੇ, ਤਬ ਪੂਛੈ ਧਰਮ ਰਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰਾਂ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਬੜੇ ਪ੍ਰੇਮ ਅਦਬ ਨਾਲ ਆਪ ਜੀ ਨੇ ਸਰਵਣ ਕੀਤੀ ਹੈ। ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਗੁਰੂ ਪਾਤਸ਼ਾਹ ਜੀ ਦੀ ਪਾਵਨ ਸੋਭਤ ਵਿੱਚ ਬੈਠ ਕੇ ਸਫਲਿਆਂ ਅਤੇ ਸਾਰਥਕ ਕਰਨ ਦਾ ਆਪ ਜੀ ਯਤਨ ਕਰ ਰਹੇ ਹੋ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਵਿਚਾਰ ਕਰਨ ਦਾ ਅਭਿਆਸ ਯਤਨ ਕਰਦੇ ਹਾਂ। ਹੁਣ ਤੱਕ ਤਕਰੀਬਨ 208 ਸ਼ਲੋਕ ਆਪਾਂ ਇਹਨਾਂ ਦੀਵਾਨਾਂ ਵਿੱਚ ਵਿਚਾਰੇ ਨੇ।
ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦਾ ਪ੍ਰਕਰਨ ਦਰ ਪ੍ਰਕਰਨ ਆਪਾਂ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਸਾਡੇ ਜੀਵਨ ਨੂੰ ਅਦੁੱਤੀ ਸੇਧ ਦੇਣ ਵਾਲੇ ਇਹ ਮਹਾਨ ਪ੍ਰਵਚਨ, ਇਹ ਸੇਧਤ ਬਚਨ ਆਪਾਂ ਸਮਝਣ ਦਾ ਯਤਨ ਕਰਦੇ ਆ ਰਹੇ ਹਾਂ। ਕਬੀਰ ਜੀ ਮਹਾਰਾਜ ਨੇ ਦੋ ਨੁਕਤੇ ਪਿਛਲੇ ਸ਼ਲੋਕਾਂ ਵਿੱਚ ਉਠਾਏ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਜੋ ਸ਼ਲੋਕ ਵਿਚਾਰੇ ਹਨ, ਕਬੀਰ ਜੀ ਕਹਿੰਦੇ ਨੇ ਜਿਵੇਂ ਚੱਕੀ ਦੇ ਦੋ ਪੁੜਾਂ ਵਿੱਚ ਦਾਣੇ ਪਿਸਦੇ ਨੇ ਔਰ ਤਿਲਾਂ ਦੀ, ਸਰ੍ਹੋਂ ਦੀ ਘਾਣੀ ਪੀੜੀ ਜਾਂਦੀ ਹੈ, ਉਹਦਾ ਨਿਚੋੜ ਕੱਢ ਲਿਆ ਜਾਂਦਾ ਹੈ, ਐਵੇਂ ਅਸੀਂ ਵਾਸ਼ਨਾਵਾਂ ਦੇ ਦੋ ਪੁੜਾਂ ਵਿੱਚ ਸਦਾ ਹੀ ਪਿਸਦੇ ਹਾਂ। ਸੁਰਤ ਵਿੱਚ ਵਿਕਾਰਾਂ ਦਾ ਪ੍ਰਭਾਵ ਹੁੰਦਾ ਹੈ, ਵਾਸ਼ਨਾ ਦਾ, ਤੇ ਇੰਦਰੇ ਜਿਹੜੇ ਹਨ ਉਹ ਪਦਾਰਥਾਂ ਵਿੱਚੋਂ ਸੁੱਖ ਲੱਭਦੇ ਨੇ। ਇਹਨਾਂ ਦੋਨਾਂ ਚੀਜ਼ਾਂ ਦੀ ਦੌੜ ਵਿੱਚ ਸਮਝੋ ਵੀ ਇਹ ਦੋ ਪੁੜ ਨੇ, ਇਹ ਘਾਣੀ ਪੀੜਨ ਵਾਲਾ ਕੋਹਲੂ ਹੈ, ਮਸ਼ੀਨ ਹੈ ਜਿਹਦੇ ਵਿੱਚ ਅਸੀਂ ਦਿਨ ਰਾਤ ਪਿਸਦੇ ਹਾਂ। ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ ਛਡਾਏ। ਇਸ ਤੋਂ ਮੁਕਤ ਕੇਵਲ ਸਤਿਗੁਰੂ ਦਾ ਗਿਆਨ ਹੀ ਕਰਦਾ ਜਿਹੜਾ ਸਾਨੂੰ ਅੰਦਰੋਂ ਜਗਾਉਂਦਾ ਹੈ, ਅੰਦਰੋਂ ਸੁਚੇਤ ਕਰਦਾ ਹੈ, ਅੰਦਰ ਦੇ ਅਗਿਆਨ ਨੂੰ ਦੂਰ ਕਰਦਾ ਹੈ, ਸੁਰਤ ਔਰ ਮਨ ਦੀ ਮੈਲ ਲਾਹੁੰਦਾ ਹੈ। ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ ਮਨੁੱਖ ਇਹ ਦੁੱਖ ਝੱਲਦਾ ਹੈ ਪਰ ਟਾਲ ਮਟੋਲ ਕਰਕੇ ਸਮਾਂ ਟਪਾ ਰਿਹਾ ਹੈ, ਇਸ ਦੁੱਖ ਤੋਂ ਨਿਜਾਤ ਪਾਉਣ ਦੀ ਹਿੰਮਤ ਹਾਰ ਬੈਠਾ ਹੈ। ਬੜੀ ਅਹਿਮ ਗੱਲ ਹੈ। ਅਸੀਂ ਸਾਰੇ ਹੀ ਸਧਾਰਨ ਮਨੁੱਖ ਹਾਂ। ਸਾਡੀ ਪ੍ਰਵਿਰਤੀ ਵਿੱਚ ਕੁਝ ਅਜਿਹੀਆਂ ਗਲਤੀਆਂ ਜਾਂ ਕਮੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਅਹਿਸਾਸ ਬੜੀ ਵਾਰ ਹੁੰਦਾ ਹੈ ਵੀ ਇਹਦਾ ਕਰਕੇ ਸਾਨੂੰ ਨਮੋਸ਼ੀ ਸਹਿਣੀ ਪੈਂਦੀ ਹੈ। ਆਪਾਂ ਕਈ ਵਾਰ ਆਪਣੇ ਮੁਖ ਤੋਂ ਵੀ ਇਹ ਗੱਲ ਕਹਿ ਦਿੰਦੇ ਵੀ ਮੇਰੇ ਸੁਭਾਅ 'ਚ ਬੜੀ ਵੱਡੀ ਸਮੱਸਿਆ ਹੈ। ਪਰ ਮੰਨ ਲਓ ਜਿਹੜੀ ਸਮੱਸਿਆ ਸਾਨੂੰ ਨਹੀਂ ਪਤਾ ਲੱਗਦੀ ਉਹ ਇੱਕ ਪਾਸੇ, ਜਿਹੜੀਆਂ ਸਮੱਸਿਆਵਾਂ ਸਾਨੂੰ ਆਪਣੇ 'ਚ ਪਤਾ ਲੱਗ ਜਾਂਦੀਆਂ ਨੇ ਉਹਨਾਂ ਨੂੰ ਦੂਰ ਕਰਨ ਦਾ ਵੀ ਤੇ ਆਪਾਂ ਯਤਨ ਨਹੀਂ ਨਾ ਕਰਦੇ। ਉੱਥੇ ਆਪਾਂ ਕਹਿੰਦੇ ਚਲੋ ਛੱਡੋ ਹੁਣ ਇੰਨਾ ਕੌਣ ਕੋਸ਼ਿਸ਼ ਕਰੇ, ਜਿੱਥੇ ਇੰਨੀ ਲੰਘ ਗਈ ਉੱਥੇ ਹੋਰ ਲੰਘ ਜਾਏਗੀ। ਇਹ ਉਵੇਂ ਦੀ ਖੇਡ ਹੈ ਜਿਵੇਂ ਕਿਸੇ ਨੇ ਕਰਜ਼ਾ ਲੈ ਲਿਆ ਹੋਵੇ ਤੇ ਉਹਦਾ ਵਿਆਜ ਵਧੀ ਜਾ ਰਿਹਾ ਹੋਵੇ ਤੇ ਮੰਗਣ ਵਾਲਾ ਆ ਕੇ ਜਾਂ ਕੋਈ ਜਾਣਕਾਰ, ਕੋਈ ਮਿੱਤਰ, ਕੋਈ ਸਹਿਯੋਗੀ ਆਖੇ ਵੀ ਥੋੜ੍ਹਾ ਜਿਹਾ ਕਰਜ਼ਾ ਲਾਹ ਛੱਡ, ਇਹਦਾ ਵਿਆਜ ਬਹੁਤ ਜ਼ਿਆਦਾ ਹੋ ਜਾਣਾ, ਤੇ ਉਹ ਬੰਦਾ ਆਖੇ ਵੀ ਕੋਈ ਨਹੀਂ, ਅਗਲੇ ਮਹੀਨੇ ਵੇਖਦੇ ਹਾਂ, ਅਗਲੇ ਮਹੀਨੇ ਵੇਖਦੇ ਹਾਂ। ਇਸ ਤਰ੍ਹਾਂ ਕਰਦਿਆਂ ਉਹ ਸਾਲਾਂ ਬੱਧੀ ਸਮਾਂ ਟਪਾ ਦਏ ਤੇ ਸੱਚਮੁੱਚ ਹੀ ਵਿਆਜ ਹੱਦੋਂ ਵੱਧ ਵੱਧ ਜਾਏ ਤੇ ਕਰਜ਼ੇ ਦੀ ਪੰਡ ਭਾਰੀ ਹੋ ਜਾਏ।
ਮਨੁੱਖ ਪਛਤਾਉਂਦਾ ਪਛਤਾਉਂਦਾ ਹੀ ਇੱਥੋਂ ਤੱਕ ਪਹੁੰਚ ਜਾਂਦਾ, ਟਾਲ ਮਟੋਲ ਕਰਦੇ ਆਈ ਤੇ ਦਾਨਾ ਪੁਰਖ ਉਹਨੂੰ ਕਹਿੰਦਾ ਵੀ ਤੈਨੂੰ ਮੈਂ 20 ਸਾਲ ਪਹਿਲਾਂ ਕਿਹਾ ਸੀ ਥੋੜ੍ਹੀ ਜਿਹੀ ਕੋਸ਼ਿਸ਼ ਕਰ ਦੂੰ ਤੇ ਬੋਝ ਉਦੋਂ ਲਹਿ ਜਾਣਾ ਸੀ, ਹੁਣ ਤੇਰੀਆਂ ਪੀੜ੍ਹੀਆਂ ਵੀ ਜਕੜੀਆਂ ਗਈਆਂ ਨੇ। ਟਾਲੇ ਟੋਲੇ ਦਿਨ ਗਿਆ, ਵਿਆਜ ਬੜੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ। ਸਾਡੇ ਜੀਵਨ ਵਿੱਚ ਖਿਆਲ ਕਰਕੇ ਟਿਕਿਆ ਹੋਇਆ ਥੋੜ੍ਹਾ ਜਿਹਾ ਵੀ ਵਾਸ਼ਨਾ ਵਿਕਾਰਾਂ ਦਾ ਕਰਜ਼ ਅਭਿਆਸ ਨਾਲ ਦੂਣਾ ਹੁੰਦਾ ਜਾਂਦਾ ਹੈ, ਵਾਧਾ ਤੁਰਿਆ ਜਾਂਦਾ ਹੈ। ਆਦਤ ਬਣ ਗਈ, ਸੰਸਕਾਰ ਬਣ ਗਿਆ, ਅਸੀਂ ਖੁਦ ਉਹਦੀ ਵਜ੍ਹਾ ਕਰਕੇ ਕਈ ਵਾਰ ਦੁੱਖ ਝੱਲੇ, ਸਾਡੇ ਆਲੇ ਦੁਆਲੇ ਨੇ ਝੱਲੇ। ਪਰ ਬੰਦਾ ਕਹਿੰਦਾ ਜਿੱਥੇ ਇੰਨੇ ਸਾਲ ਸਰ ਗਿਆ ਹੋਰ ਸਹੀ, ਉਹਨੂੰ ਦੂਰ ਕਰਨ ਦਾ ਆਹਰ ਨਹੀਂ ਕਰਦਾ। ਮੰਨ ਲਓ ਜਿਵੇਂ ਆਪਣਾ ਅੰਤਮ ਸਮਾਂ ਉਡੀਕਦਾ ਰਹਿੰਦਾ ਵੀ ਕੋਈ ਨਹੀਂ ਜੀ, ਇਸ ਤਰ੍ਹਾਂ ਹੀ ਰਹਿਣਾ, ਇੱਦਾਂ ਹੀ ਹੈ, ਦੁੱਖ ਵੀ ਝੱਲਣਾ ਹੈ ਤੇ ਦੁੱਖ ਵੀ ਦੇਣਾ ਹੈ, ਬਦਲਣਾ ਨਹੀਂ। ਕਬੀਰ ਜੀ ਕਹਿੰਦੇ ਨੇ ਉਹ ਪਿਸਦਾ ਰਹਿੰਦਾ, ਤਕਲੀਫ ਝੱਲਦਾ, ਤਕਲੀਫ ਦਿੰਦਾ ਵੀ ਹੈ, ਪਰ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਚਾਹੀਦਾ ਤੇ ਹੈ ਵੀ ਇਹ ਲੇਖੇ ਪਾੜ ਦੇਵੇ ਤੇ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੁੜੇ ਤੇ ਤਾਂ ਕਿ ਇਹ ਵਿਪਦਾ ਟਲ ਜਾਏ ਸਿਰ ਤੋਂ, ਕੋਈ ਚਾਰ ਪਲ ਜ਼ਿੰਦਗੀ ਦੇ ਸਕੂਨ ਆਤਮਿਕ ਆਨੰਦ ਵਿੱਚ ਜੀ ਸਕੇ। ਪਰ ਇੰਨਾ ਐਫਰਟ ਨਹੀਂ ਕਰਦਾ, ਇੰਨਾ ਯਤਨ ਨਹੀਂ ਕਰਦਾ। ਸੋ ਕਬੀਰ ਜੀ ਮਹਾਰਾਜ ਦੇ ਇਹਨਾਂ ਸ਼ਲੋਕਾਂ ਦੇ ਨਾਲ ਤਿੰਨ ਸ਼ਲੋਕ ਹੁਣ ਅਗੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨੇ। ਇਸ ਕਰਕੇ ਉੱਤੇ ਸਪੈਸ਼ਲੀ ਉਚੇਚੇ ਤੌਰ ਤੇ ਮਹੱਲਾ ਪੰਜਵਾਂ ਤਿੰਨਾਂ ਹੀ ਸ਼ਲੋਕਾਂ ਦੇ ਉੱਤੇ ਆਇਆ। ਸ਼ਲੋਕ ਕਬੀਰ ਸਾਹਿਬ ਦੇ ਚੱਲ ਰਹੇ ਨੇ, ਪਰ ਵਿੱਚ ਗੁਰੂ ਅਰਜਨ ਸਾਹਿਬ ਨੇ ਆਪਣੇ ਸ਼ਲੋਕ ਇਸ ਕਰਕੇ ਦਰਜ ਕੀਤੇ ਨੇ ਵੀ ਇਹਨਾਂ ਸ਼ਲੋਕਾਂ ਦੀ ਮਹਾਰਾਜ ਨੂੰ ਪ੍ਰਤੀਤ ਹੋਇਆ ਵੀ ਹੋਰ ਥੋੜ੍ਹੀ ਵਿਆਖਿਆ ਹੋਣੀ ਚਾਹੀਦੀ ਹੈ ਤਾਂ ਕਿ ਭਾਵ ਵਿਚਾਰ ਥੋੜ੍ਹਾ ਹੋਰ ਸਪਸ਼ਟ ਹੋ ਜਾਏ। ਇਸ ਕਰਕੇ ਮਹਾਰਾਜ ਨੇ ਆਪਣੇ ਤਿੰਨ ਸ਼ਲੋਕ ਲਿਖ ਕੇ ਇਹਨਾਂ ਸ਼ਲੋਕਾਂ ਦੇ ਵਿੱਚ ਨਾਲ ਦਰਜ ਕੀਤੇ ਨੇ। ਇਹ ਤਿੰਨ ਸ਼ਲੋਕ 209, 10 ਅਤੇ 11 ਨੰਬਰ ਸ਼ਲੋਕ ਨੇ। ਹਜ਼ੂਰ ਕੀ ਫਰਮਾਉਂਦੇ ਨੇ? ਮਹਾਰਾਜ ਕਹਿੰਦੇ ਨੇ, ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠ ਧਾਏ। ਹੁਣ ਕਬੀਰ ਜੀ ਨੇ ਸਵਾਲ ਉਠਾਇਆ ਵੀ ਵਿਆਜ ਵੱਧਦਾ ਹੈ, ਉਹਨੂੰ ਮੁਕਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਜੇ ਪਰਮੇਸ਼ਰ ਨੂੰ ਜਪੇ ਤੇ ਇਹਦੀ ਇਹ ਵਿਪਦਾ ਟਲ ਸਕਦੀ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਹੁਣ ਇਹਦੀ ਹੋਰ ਵਿਆਖਿਆ ਕੀਤੀ ਵੀ ਅਸਲ ਵਿੱਚ ਇਸ ਸੁਭਾਅ ਤੋਂ ਇਸ ਕਰਕੇ ਮੁਕਤ ਨਹੀਂ ਹੁੰਦਾ, ਪਰਮੇਸ਼ਰ ਨੂੰ ਤਾਂ ਨਹੀਂ ਜਪਦਾ ਵੀ ਆਪਣੇ ਸੁਭਾਅ ਦੀ ਵਲਗਣ ਵਿੱਚ ਜ਼ਿਆਦਾ ਸਕੰਜੇ 'ਚ ਵੱਜ ਗਿਆ। ਚਿਰਾਂ ਦੀ ਆਦਤ ਹੈ, ਆਦਤ ਦਾ ਭਾਰ ਇੰਨਾ ਜ਼ਿਆਦਾ ਹੋ ਗਿਆ ਵੀ ਉਹਦੇ ਥੱਲਿਓਂ ਨਿਕਲਣਾ ਇਹਦਾ ਹੁਣ ਕਠਿਨ ਹੈ।
ਇਸ ਨੇ ਇਸ ਚੀਜ਼ ਦਾ ਅਭਿਆਸ ਇੰਨਾ ਕਰ ਲਿਆ ਵੀ ਉਹ ਇਹਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੀ ਏ, ਇਹਦੇ ਸੁਭਾਅ ਦਾ ਅੰਗ ਬਣ ਚੁੱਕੀ ਏ, ਇਹਦੇ ਸੰਸਕਾਰ ਆਤਮਾ ਤੇ ਉਹਨੇ ਗਲਬਾ ਪਾ ਲਿਆ। ਵਿਰਲੇ ਬੰਦੇ ਹੀ ਫਿਰ ਇੰਨੇ ਵੱਡੇ ਜੰਜਾਲ ਤੋਂ ਨਿਕਲਦੇ ਨੇ। ਇਸ ਕਰਕੇ ਇਹ ਜਦੋਂ ਆਪਣੀ ਤਾਕਤ ਵੇਂਹਦਾ ਤੇ ਬੜੀ ਛੋਟੀ ਲੱਗਦੀ ਏ, ਜਦੋਂ ਆਦਤ ਵੇਂਹਦਾ ਤੇ ਉਹ ਬੜੀ ਭਾਰੀ ਲੱਗਦੀ ਏ। ਇਸ ਕਰਕੇ ਹੌਸਲਾ ਹਾਰ ਬਹਿੰਦਾ ਵੀ ਕਿੱਥੇ ਬਦਲੀ ਜਾਣੀ ਹੈ ਹੁਣ, ਕਿੱਥੇ ਛੱਡਿਆ ਜਾਣਾ ਹੈ ਸਾਰਾ ਕੁਝ। ਹਾਲਾਂਕਿ ਉਹਦੀ ਪ੍ਰੈਕਟਿਸ ਇਹਨੇ ਖੁਦ ਕੀਤੀ ਹੈ, ਜਾਲ ਇਹਨੇ ਖੁਦ ਹੀ ਬੁਣਿਆ, ਪਰ ਹੁਣ ਜਾਲ ਐਡਾ ਪੀਡਾ ਮਜ਼ਬੂਤ ਬੁਣ ਲਿਆ, ਉਹਦੇ 'ਚ ਫਸਿਆ ਹੋਇਆ ਹੁਣ ਇਹ ਕੋਸ਼ਿਸ਼ ਹੀ ਨਹੀਂ ਕਰਦਾ ਇਹ ਸੋਚ ਕੇ ਵੀ ਮੇਰੇ ਕੋਲੋਂ ਟੁੱਟਣਾ ਨਹੀਂ, ਪਹਿਲਾਂ ਹੀ ਹਾਰ ਮੰਨ ਲੈਂਦਾ, ਯਤਨ ਨਹੀਂ ਕਰਦਾ। ਇਸ ਕਰਕੇ ਮਹਾਰਾਜ ਨੇ ਉਦਾਹਰਣ ਦਿੱਤੀ, ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠ ਧਾਏ। ਮਹਾਰਾਜ ਨੇ ਕਿਹਾ ਤੁਸੀਂ ਕੂਕਰ ਨੂੰ ਵੇਖੋ, ਕੁੱਤੇ ਨੂੰ ਵੇਖੋ, ਉਸ ਦੀ ਸਾਰੀ ਭਕਾਈ, ਉਸ ਦਾ ਭੌਂਕਣਾ ਸਾਰਾ ਕੁਝ ਖੁਰਾਕ ਵਾਸਤੇ ਹੈ, ਮਾਸ ਵਾਸਤੇ। ਜਿਸ ਹੱਡੀਆਂ ਦੇ ਉੱਤੇ ਮਾਸ ਵੀ ਨਹੀਂ ਨਾ ਹੋਏਗਾ, ਉਹਨੂੰ ਵੀ ਚਿੱਥ ਚਿੱਥ ਕੇ ਉਹ ਆਪਣੇ ਮੂੰਹ ਚੋਂ ਲਹੂ ਕੱਢ ਲਏਗਾ। ਕਰੰਗ ਪਿੱਛੇ, ਕਰੰਗ ਦਾ ਮਤਲਬ ਹੁੰਦਾ ਹੈ ਵੀ ਪਸ਼ੂ ਮਰੇ ਹੋਏ ਸੁੱਟੇ ਜਾਂਦੇ ਸਨ ਬਾਰ-ਬਾਰ ਹੱਡਾ ਰੋੜੀ ਦੇ ਉੱਤੇ, ਉਹਨਾਂ ਤੋਂ ਮਾਸ ਸਾਰਾ ਹੀ ਉੱਡ ਜਾਂਦਾ ਸੀ। ਇੱਲਾਂ ਖਾ ਗਈਆਂ, ਗਿਰਝਾਂ ਖਾ ਗਈਆਂ, ਧੁੱਪ ਨਾਲ ਸੁੱਕ ਗਿਆ, ਸੜ ਗਿਆ, ਕੁਝ ਕੁੱਤੇ ਖਾ ਗਏ, ਪਰ ਉਹਨਾਂ ਨੂੰ ਆਦਤ ਪੈ ਗਈ ਉੱਥੇ ਜਾਣ ਦੀ। ਬੜੇ ਚਿਰਾਂ ਤੋਂ ਕੋਈ ਮਰਿਆ ਪਸ਼ੂ ਵੀ ਨਹੀਂ ਆਇਆ, ਮਾਸ ਵੀ ਖਾਣ ਲਈ ਨਹੀਂ ਮਿਲਿਆ। ਉਹ ਪੁਰਾਣੀਆਂ ਹੱਡੀਆਂ ਨੂੰ ਹੀ ਚਿੱਥ ਚਿੱਥ ਕੇ ਆਪਣੇ ਮੂੰਹ ਚੋਂ ਲਹੂ ਕੱਢ ਲੈਂਦਾ। ਉਹਨੂੰ ਲੱਗਦਾ ਵੀ ਲਹੂ ਹੱਡੀ ਚੋਂ ਨਿਕਲ ਰਿਹਾ, ਆਪਣੇ ਮੂੰਹ ਨੂੰ ਜ਼ਖਮੀ ਕਰ ਲੈਂਦਾ। ਇਸੇ ਦਾ ਹੀ ਗਿੱਝਿਆ ਹੋਇਆ ਫਿਰ ਉਹ ਆਮ ਰਾਹੀਆਂ ਨੂੰ ਕੱਟਦਾ, ਆਮ ਜਿਉਂਦੀਆਂ ਜਾਨਾਂ ਦੇ ਮਗਰ ਪੈ ਜਾਂਦਾ ਹੈ, ਜਿਉਂਦੇ ਪਸ਼ੂਆਂ ਦੇ ਮਗਰ ਪੈ ਜਾਂਦਾ ਹੈ, ਜਿਉਂਦੇ ਬੰਦਿਆਂ ਦੇ ਮਗਰ ਪੈ ਜਾਂਦਾ ਹੈ, ਕਿਉਂਕਿ ਉਹਨੂੰ ਆਦਤ ਪੈ ਗਈ, ਉਹਨੂੰ ਲੱਗਦਾ ਸਾਰੀ ਮੇਰੀ ਖੁਰਾਕ ਹੈ। ਉਹ ਇਹ ਨਾ ਸਮਝ ਕੇ ਵੀ ਇੱਕ ਮਰੇ ਪਸ਼ੂ ਨੂੰ ਖਾਣ ਦਾ ਅਧਿਕਾਰ ਹੈ ਮੈਨੂੰ, ਤੇ ਉਹ ਜਿਉਂਦਿਆਂ ਨੂੰ ਵੀ ਖਾਣ ਤੁਰ ਪੈਂਦਾ, ਕਿਉਂਕਿ ਉਹਨੂੰ ਆਦਤ ਪੈ ਗਈ, ਉਹਨੂੰ ਲੱਗਦਾ ਵੀ ਸਾਰਾ ਕੁਝ ਮੇਰੀ ਖੁਰਾਕ ਹੀ ਹੈ, ਭਾਵੇਂ ਉਹ ਕੋਈ ਜਿਉਂਦਾ ਹੈ ਤੇ ਭਾਵੇਂ ਕੋਈ ਮਰਿਆ। ਉਸ ਕਰੰਗ ਨੂੰ, ਹੱਡੀ ਨੂੰ ਵੀ ਚਿੱਥ ਚਿੱਥ ਕੇ ਆਪਣੇ ਮੂੰਹ ਨੂੰ ਜ਼ਖਮੀ ਕਰ ਲਏਗਾ, ਕਿਉਂਕਿ ਉਹਦੀ ਮਾਨਸਿਕਤਾ ਵਿੱਚ, ਉਹਦੀ ਆਦਤ ਵਿੱਚ, ਉਹਦੇ ਸੁਭਾਅ ਵਿੱਚ ਉਹ ਚੀਜ਼ ਪੱਕ ਗਈ, ਮਜ਼ਬੂਤ ਹੋ ਗਈ।
ਗੁਰੂ ਅਰਜਨ ਸਾਹਿਬ ਕਹਿੰਦੇ ਨੇ ਇਸ ਕਦਰ ਤੱਕ ਇਹ ਬੰਦਾ ਆਪਣੇ ਅੰਦਰ ਦੀ ਵਾਸ਼ਨਾ ਦਾ ਔਰ ਪਦਾਰਥਾਂ ਚੋਂ ਸੁੱਖ ਲੱਭਣ ਦੀ ਉਮੀਦ ਦਾ ਇੰਨਾ ਸ਼ਿਕਾਰ ਇਸ ਆਦਤ ਦਾ ਹੋ ਜਾਂਦਾ ਹੈ, ਜਿਵੇਂ ਉਹ ਕੁੱਤਾ ਹੱਡੀਆਂ ਨੂੰ ਚਿੱਥਣ ਦਾ ਸ਼ਿਕਾਰ ਹੋ ਜਾਂਦਾ ਹੈ। ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠ ਧਾਏ। ਹਜ਼ੂਰ ਕਹਿੰਦੇ ਨੇ ਕਰਮੀ ਸਤਿਗੁਰ ਪਾਇਆ ਜਿਨਹੋਂ ਲਿਆ ਛਡਾਏ। ਪਰ ਇਹ ਗੇੜ ਬਖਸ਼ਿਸ਼ ਤੋਂ ਬਿਨਾਂ ਨਹੀਂ ਮੁੱਕਦਾ। ਚਤੁਰਾਈ ਨਾਲ ਬੰਦਾ ਮੁਕਾ ਨਹੀਂ, ਚਤੁਰਾਈ ਹੁੰਦੀ, ਦਾਨਾ ਹੁੰਦਾ ਤੇ ਫਸਦਾ ਹੀ ਕਿਉਂ? ਜੇ ਇਹਦੇ ਅੰਦਰ ਆਤਮਿਕ ਜਾਗਰਤੀ ਹੁੰਦੀ ਤੇ ਉਲਝਦਾ ਹੀ ਕਿਉਂ? ਇਹ ਮੁਸੀਬਤ ਗਲ ਪਵਾਉਂਦਾ ਹੀ ਕਿਉਂ? ਅਗਿਆਨ ਸੀ ਨਾ, ਤਾਂ ਕਰਕੇ ਉਲਝਿਆ। ਮਨੁੱਖ ਜਿੰਨਾ ਮਰਜ਼ੀ ਕਹੀ ਜਾਏ ਮੈਂ ਜਾਣਦਾ, ਮੈਨੂੰ ਪਤਾ ਹੈ, ਮੈਂ ਦਾਨਾ, ਨਹੀਂ, ਆਤਮਿਕ ਜੀਵਨ ਵਿੱਚ ਬੇਸ਼ੁਮਾਰ ਹਨੇਰਾ ਢੋਂਦਾ ਹੈ, ਬੜੀ ਵੱਡੀ ਮੂਰਖਤਾ ਦਾ ਸ਼ਿਕਾਰ ਹੈ, ਬੜੇ ਵੱਡੇ ਅਗਿਆਨ ਦਾ ਸ਼ਿਕਾਰ ਹੈ। ਇਹ ਦਨਾਈ ਸਾਰੀ ਸਾਡੀ ਸ਼ਬਦੀ ਹੈ, ਦੁਨਿਆਵੀ ਪੱਧਰ ਦੇ ਉੱਤੇ ਹੈ। ਕੋਈ ਕਿਸੇ ਜਗ੍ਹਾ ਤੇ ਦੂਸਰੇ ਮਨੁੱਖ ਨਾਲੋਂ ਦਾਨਾ ਅਖਵਾਉਂਦਾ ਹੈ, ਕੋਈ ਦੂਜਾ ਦੂਜੇ ਨਾਲੋਂ ਅਖਵਾਉਂਦਾ। ਇਹ ਦਨਾਈ ਸਾਰੀ, ਪਰ ਇਹਨਾਂ ਚਤੁਰਾਈਆਂ ਤੇ ਦਨਾਈਆਂ ਦੇ ਨਾਲ ਵੀ ਅਸੀਂ ਬੁਰਾਈ ਤੋਂ ਮੁਕਤ ਨਹੀਂ ਹੋ ਸਕੇ। ਸਾਡੇ ਅੰਦਰ ਦਾ ਪਸ਼ੂ ਨਹੀਂ ਮਰ ਸਕਿਆ। ਗੁਰੂ ਅਰਜਨ ਸਾਹਿਬ ਇਹਨੂੰ ਕਹਿੰਦੇ ਨੇ ਵੀ ਕਰਮ ਨਾਲ, ਕਰਮੀ ਦਾ ਅਰਥ ਹੈ ਬਖਸ਼ਿਸ਼। ਸਤਿਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਇਸ ਗੇੜ ਚੋਂ ਨਿਕਲਿਆ ਨਹੀਂ ਜਾ ਸਕਦਾ। ਗੁਰੂ ਹੀ ਸਾਡੇ ਅੰਦਰ ਗਿਆਨ ਦਾ ਦੀਵਾ ਜਗਾਉਂਦਾ ਹੈ, ਅੰਦਰ ਚਾਨਣ ਕਰਦਾ ਹੈ, ਆਤਮਿਕ ਜੀਵਨ ਦਾ ਪੰਧ ਸੁਝਾਉਂਦਾ ਹੈ, ਜਿਹਨੂੰ ਹਜ਼ੂਰ ਬਾਣੀ ਚ ਕਹਿੰਦੇ ਨਾ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੁੱਲੇ ਭਟਕੇ ਹੋਏ ਆਤਮਿਕ ਜੀਵਨ ਵਿੱਚ ਖੁਆਰ ਹੋ ਰਹੇ ਮਨੁੱਖ ਨੂੰ, ਵਾਸ਼ਨਾਵਾਂ ਦੇ ਜੰਗਲ ਵਿੱਚ ਫਸੇ ਹੋਏ ਮਨੁੱਖ ਨੂੰ, ਝੂਠੀਆਂ ਉਮੀਦਾਂ ਤੇ ਤਸੱਲੀਆਂ ਵਿੱਚ ਖਪੇ ਹੋਏ ਬੰਦੇ ਨੂੰ ਕੇਵਲ ਗੁਰੂ ਦੀ ਬਖਸ਼ਿਸ਼ ਹੀ ਬਾਹਰ ਕੱਢ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ। ਗੁਰੂ ਦੀ ਬਖਸ਼ਿਸ਼ ਦਾ ਦਾਇਰਾ ਬੜਾ ਵੱਡਾ ਹੈ। ਗੁਰੂ ਦੀ ਸੋਹਬਤ ਵਿੱਚ ਰਹਿਣਾ, ਗੁਰੂ ਦੀ ਨੇੜਤਾ ਦਾ ਅਹਿਸਾਸ ਕਰਨਾ, ਗੁਰੂ ਤੇ ਸਿਦਕ ਪਾਲਣਾ, ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਨਾ, ਉਹਦੇ ਅਭਿਆਸ ਵਿੱਚ ਜੁੜਨਾ, ਸਿਦਕ ਦਿਲੀ ਰੱਖਣੀ, ਅਥਾਹ ਭਰੋਸਾ ਰੱਖਣਾ, ਉਹ ਇੱਕ ਪੈਂਡਾ ਹੈ, ਇੱਕ ਸਫ਼ਰ ਹੈ, ਇੱਕ ਪ੍ਰੋਸੈਸ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਕਰਮੀ ਸਤਿਗੁਰ ਪਾਏ, ਜਿਨ੍ਹਾਂ ਜੀਵਾਂ ਨੇ ਗੁਰੂ ਦੀ ਬਖਸ਼ਿਸ਼ ਹਾਸਲ ਕਰ ਲਈ, ਬਖਸ਼ਿਸ਼ ਵਾਲੇ ਹੋ ਗਏ, ਤਿਨਹੋਂ ਲਿਆ ਛਡਾਏ। ਸਤਿਗੁਰੂ ਨੇ ਕਿਰਪਾ ਕਰਕੇ ਉਹਨਾਂ ਨੂੰ ਇਸ ਬੰਧਨ ਤੋਂ ਛੁਡਾ ਲਿਆ। ਵਰਨਾ ਬਾਕੀ ਗੁਰੂ ਦੀ ਬਖਸ਼ਿਸ਼ ਤੋਂ ਖੁੰਝੇ ਲੋਕ ਇਸ ਅੰਧਕਾਰ ਵਿੱਚ ਫਸੇ ਰਹਿੰਦੇ ਨੇ। ਅਗਲੇਰੇ ਸ਼ਲੋਕ ਵਿੱਚ ਕਿਹਾ, ਕਬੀਰ ਧਰਤੀ ਸਾਧ ਕੀ ਤਸਕਰ ਬੈਸੈਂ ਗਾਹੇ।
ਇੱਥੇ ਸਾਧ ਸ਼ਬਦ ਵੀ ਗੁਰੂ ਲਈ, ਗੁਰੂ ਦੀ ਸੰਗਤ ਤੇ ਸੋਹਬਤ ਲਈ ਵਰਤਿਆ ਹੈ ਭਗਤ ਕਬੀਰ ਸਾਹਿਬ, ਕਿਉਂਕਿ ਕਿਸੇ ਵੀ ਲਫ਼ਜ਼ ਦੇ ਅਰਥ ਜਿਹੜੇ ਨੇ, ਸ਼ਬਦ ਦੇ ਅਰਥ ਉਹ ਪ੍ਰਕਰਨ ਮੁਤਾਬਕ ਹੀ ਹੁੰਦੇ ਨੇ। ਸਾਡਾ ਇੱਕ ਸੁਭਾਅ ਬਣ ਗਿਆ, ਅਸੀਂ ਅੱਧੀ ਪੰਕਤੀ ਲੈਂਦੇ ਹਾਂ, ਪ੍ਰਕਰਨ ਨਿਸ਼ੇਧ ਇਹਨੂੰ ਕਹਿੰਦੇ ਨੇ ਵਿਦਵਾਨ, ਵੀ ਪ੍ਰਕਰਨ ਤੋਂ ਬਾਹਰ ਹੀ ਜਾ ਕੇ ਗੱਲ ਕਰਨੀ, ਸੰਦਰਭ ਨਾਲੋਂ ਤੋੜ ਕੇ ਗੱਲ ਨੂੰ ਕਰਨਾ ਜਾਂ ਸਮਝਣ ਦਾ ਯਤਨ ਕਰਨਾ। ਜਿਵੇਂ ਕੋਈ ਮਨੁੱਖ ਆਪਣੀ ਪੂਰੀ ਗੱਲ ਕਿਸੇ ਨੂੰ ਸੁਣਾ ਰਿਹਾ ਹੋਵੇ ਤੇ ਉਹ ਉਨੀ ਕੁ ਗੱਲ ਜਾ ਕੇ ਅੱਗੇ ਕਰੇ ਤੇ ਗੱਲ ਕਰਨ ਵਾਲਾ ਮੇਨ ਬੰਦਾ ਕਈ ਵਾਰ ਕਹਿ ਦਿੰਦਾ, ਤੂੰ ਮੇਰੀ ਪੂਰੀ ਗੱਲ ਨਹੀਂ ਸੁਣੀ, ਵਿੱਚੋਂ ਥੋੜ੍ਹੀ ਜਿਹੀ ਗੱਲ ਤੂੰ ਜਾ ਕੇ ਉਹਨੂੰ ਦੱਸੀ ਹੈ, ਪੂਰੀ ਗੱਲ ਦੱਸ ਦੋ ਜਿਹੜੀ ਮੈਂ ਪੂਰਾ ਵਾਕ ਬੋਲਿਆ ਵੀ ਉਹ ਕੀ ਹੈ, ਕਿਉਂਕਿ ਅਰਥ ਮੇਰੀ ਗੱਲ ਦਾ ਮੁਕੰਮਲ ਹੈ, ਪਰ ਜੇ ਤੂੰ ਉਹਦੇ ਵਿੱਚੋਂ ਲਫ਼ਜ਼ ਚੁਣੇਗਾ ਤੇ ਸਮੱਸਿਆ ਖੜ੍ਹੀ ਹੋਏਗੀ। ਇਹਦਾ ਮਤਲਬ ਤੂੰ ਮੇਰੀ ਗੱਲ ਨੂੰ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਲੈ ਕੇ ਅੱਗੇ ਕਰੇਗਾ ਤੇ ਮੇਰੀ ਸਾਰੀ ਗੱਲ ਦਾ ਅਰਥ ਬਦਲ ਜਾਣਾ। ਲਿਖਤ ਨਾਲ ਵੀ ਇਵੇਂ ਹੁੰਦਾ। ਆਮ ਤੌਰ ਤੇ ਪ੍ਰਚਾਰ ਦੇ ਖੇਤਰ ਵਿੱਚ ਇਹੀ ਵਾਪਰਦਾ। ਦੋ ਸ਼ਬਦ ਇੱਥੋਂ ਲੈ, ਇੱਕ ਲਫ਼ਜ਼ ਉੱਥੋਂ ਲਿਆ, ਚਾਰ ਲਫ਼ਜ਼ ਉੱਥੋਂ ਲੈ, ਗੱਲ ਆਪਣੀ ਹੁੰਦੀ ਏ, ਮੋਹਰ ਉਹਦੇ ਤੇ ਅਸੀਂ ਬਾਣੀ ਦੀ ਲਾ ਲੈਂਦੇ ਵੀ ਗੁਰੂ ਸਾਹਿਬ ਆ ਕਹਿੰਦੇ ਨੇ ਜੀ। ਉਹ ਜਿਸ ਤਰ੍ਹਾਂ ਦਾ ਜਿਵੇਂ ਦਾ ਮਤ, ਸਮੱਸਿਆਵਾਂ ਇਸੇ ਕਰਕੇ ਸਾਡੇ 'ਚ ਆਮ ਬੰਦਾ ਕਹੇਗਾ ਫਲਾਂ ਪ੍ਰਚਾਰਕ ਨੇ ਇਹ ਕਿਹਾ, ਫਲਾਂ ਬਾਬੇ ਨੇ ਇਹ ਕਿਹਾ, ਢਮਕਾਂ ਬਾਬੇ ਨੇ ਇਹ ਕਿਹਾ, ਇਹ ਅੱਛਾ ਬਾਣੀ 'ਚ ਇੰਨੀਆਂ ਗੱਲਾਂ ਲਿਖੀਆਂ ਨਹੀਂ, ਬਾਣੀ 'ਚ ਇੱਕੋ ਹੀ ਗੱਲ ਲਿਖੀ ਹੈ। ਉਹ ਕਹਿਣ ਵਾਲਿਆਂ ਨੇ ਲਫ਼ਜ਼ ਆਪਣੇ ਹਿਸਾਬ ਨਾਲ ਚੁਣੇ, ਆਪਣੀ ਗੱਲ ਨੂੰ ਸਿੱਕੇ ਬੰਦ ਕਰ ਲਿਆ, ਮੋਹਰ ਲਾ ਲਈ ਤੇ ਕਿਹਾ ਇਹ ਵੀ ਗੁਰੂ ਸਾਹਿਬ ਕਹਿੰਦੇ ਨੇ। ਇੱਦਾਂ ਵੀ ਪ੍ਰੋਬਲਮ ਹੋ ਜਾਂਦੀ ਹੈ। ਹੁਣ ਪ੍ਰਕਰਨ ਵੇਖੋ ਨਾ, ਕਰਮੀ ਸਤਿਗੁਰ ਪਾਇਆ। ਪ੍ਰਕਰਨ ਕੀ ਚੱਲ ਰਿਹਾ ਵੀ ਸਤਿਗੁਰੂ ਦੀ ਬਖਸ਼ਿਸ਼ ਨਾਲ, ਜਦੋਂ ਵਾਹਿਗੁਰੂ ਦੀ ਬਖਸ਼ਿਸ਼ ਨਾਲ ਗੁਰੂ ਦੀ ਨੇੜਤਾ ਮਿਲਦੀ ਹੈ, ਗੁਰੂ ਦੀ ਬਖਸ਼ਿਸ਼ ਦਾ ਪਾਤਰ ਜੀਵ ਬਣਦਾ ਹੈ, ਫਿਰ ਛੁੱਟ ਜਾਂਦਾ ਹੈ। ਹੁਣ ਸਤਿਗੁਰੂ ਨੂੰ ਹੀ ਸਾਧ ਲਿਖਿਆ ਕਬੀਰ ਜੀ ਮਹਾਰਾਜ, ਸਤਿਗੁਰੂ ਨੂੰ ਹੀ ਸਾਧ ਕਹਿ ਰਹੇ ਨੇ। ਇਹ ਨਹੀਂ ਵੀ ਹੁਣ ਗੁਰੂ ਦਾ ਪੱਲਾ ਛੱਡ ਕੇ ਕਿਸੇ ਡੇਰੇਦਾਰ ਵੱਲ ਤੁਰ ਪਈਏ, ਫਿਰ ਗੁਰੂ ਦੀ ਕੀ ਲੋੜ ਰਹਿ ਗਈ? ਜੇ ਪਹਿਲੇ ਸ਼ਲੋਕ ਨੂੰ ਛੱਡ ਕੇ ਨਾਲ ਹੀ ਹੁਣ ਇਹ ਵੀ ਅਗਲਾ ਸ਼ਲੋਕ ਨਾਲ ਹੀ ਦਰਜ ਕੀਤਾ ਧੰਨ ਗੁਰੂ ਅਰਜਨ ਸਾਹਿਬ ਨੇ, ਕਬੀਰ ਧਰਤੀ ਸਾਧ ਕੀ। ਹੁਣ ਇੱਥੇ ਕੋਈ ਵੀ ਡੇਰੇਦਾਰ ਕਹੇਗਾ ਜੀ ਮੈਂ ਸਾਧੂ ਹਾਂ, ਇੱਥੇ ਤੇ ਕਬੀਰ ਜੀ ਨੇ ਮੇਰੇ ਬਾਰੇ, ਗੁਰੂ ਅਰਜਨ ਸਾਹਿਬ ਨੇ ਮੇਰੇ ਬਾਰੇ ਇਸ਼ਾਰਾ ਕੀਤਾ, ਤੇ ਜਿਹੜੀ ਪਹਿਲੀ ਪੰਕਤੀ 'ਚ ਸਤਿਗੁਰੂ ਦਾ ਇਸ਼ਾਰਾ ਕੀਤਾ ਉਹ ਕਿਹਦੇ ਲਈ ਕੀਤਾ? ਸੋ ਇਵੇਂ ਸਾਨੂੰ ਪ੍ਰਕਰਨ ਮੁਤਾਬਕ ਸਮਝਣਾ ਪਏਗਾ। ਪੂਰੀ ਗੱਲ ਕਰ ਰਹੇ ਨੇ ਗੁਰੂ ਅਰਜਨ ਸਾਹਿਬ, ਕਬੀਰ ਧਰਤੀ ਸਾਧ ਕੀ। ਸਤਿਗੁਰੂ ਦੀ ਜਿਹੜੀ ਧਰਤੀ ਹੈ, ਭਾਵ ਸਤਿਗੁਰੂ ਦੀ ਜਿਹੜੀ ਸਤ ਸੰਗਤ ਰੂਪੀ ਥਾਂ ਹੈ, ਜਿੱਥੇ ਗੁਰੂ ਬਿਰਾਜਦਾ ਹੈ, ਜਿੱਥੇ ਗੁਰੂ ਵਰਸਦਾ ਹੈ, ਜਿੱਥੇ ਗੁਰੂ ਬਖਸ਼ਿਸ਼ ਦਿੰਦਾ ਹੈ ਆਪਣੇ ਸੇਵਕ ਨੂੰ, ਜਗਿਆਸੂ ਨੂੰ, ਸਤਸੰਗੀ ਨੂੰ। ਤਸਕਰ ਬੈਸੈਂ ਗਾਹੇ।
ਕੋਈ ਚੋਰ ਬਿਰਤੀ ਵਾਲਾ ਵਿਕਾਰੀ ਪੁਰਖ ਜਿਹੜਾ ਹੈ, ਜੇ ਉਥੇ ਆ ਜਾਵੇ, ਗੁਰੂ ਦੀ ਸੋਹਬਤ ਵਿੱਚ ਆ ਜਾਵੇ, ਧਰਤੀ ਭਾਰ ਨਾ ਵਿਆਪਈ, ਸਤ ਸੰਗਤ ਦੇ ਉੱਤੇ ਬੋਝ ਨਹੀਂ ਪੈਂਦਾ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਹੁੰਦੀ ਵੀ ਹਾਏ ਮਾੜੇ ਕਿਰਦਾਰ ਵਾਲਾ ਮਨੁੱਖ ਆ ਗਿਆ, ਵਿਕਾਰੀ ਮਨੁੱਖ ਆ ਗਿਆ, ਵਾਸ਼ਨਾਗ੍ਰਸਤ ਬੰਦਾ ਆ ਗਿਆ, ਇਹ ਫਲਾਂ ਬੁਰਾ ਬੰਦਾ ਆ ਗਿਆ, ਸਾਨੂੰ ਕਿਤੇ ਬੁਰਿਆਂ ਨਾ ਬਣਾ ਜਾਏ। ਉਹਨਾਂ ਨੂੰ ਬੋਝ ਨਹੀਂ। ਸਤ ਸੰਗਤ ਅਸਥਾਨ ਨੂੰ ਕੋਈ ਬੋਝ ਨਹੀਂ ਹੈ, ਜਿਹੋ ਜਿਹਾ ਵਿਅਕਤੀ ਮਰਜ਼ੀ ਆ ਜਾਏ। ਸਤ ਸੰਗਤ ਦੇ ਦਰਵਾਜ਼ੇ ਹਰ ਪ੍ਰਾਣੀ ਮਾਤਰ ਵਾਸਤੇ ਖੁੱਲੇ ਹੁੰਦੇ ਨੇ। ਹਰ ਇੱਕ ਨੂੰ ਸਤ ਸੰਗਤ ਕਲਾਵੇ ਵਿੱਚ ਲੈਂਦੀ, ਗੁਰੂ ਦੀ ਸੋਹਬਤ ਹਰ ਇੱਕ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ। ਕਬੀਰ ਜੀ ਕਹਿੰਦੇ ਸਤ ਸੰਗਤ ਉੱਤੇ ਕੋਈ ਬੋਝ ਨਹੀਂ ਵੀ ਮਾੜਾ ਮਨੁੱਖ ਆਇਆ ਕਿਤੇ ਸਾਡਾ ਮਾਣ ਨਾ ਘਟ ਜਾਏ, ਸਨਮਾਨ ਨਾ ਘਟ ਜਾਏ, ਸਾਡੇ ਤੇ ਇਹਦਾ ਬੁਰਾ ਪ੍ਰਭਾਵ ਨਾ ਪੈ ਜਾਏ, ਇਹਦੀਆਂ ਆਦਤਾਂ ਨਾ ਸਾਡੇ ਤੇ ਅਸਰ ਪਾ ਜਾਣ, ਨਾ, ਕਿਉਂਕਿ ਗੁਰੂ ਦੀ ਧਰਤੀ ਬਲ ਵਾਲੀ ਹੈ। ਸਤ ਸੰਗਤ ਕੱਚੇ ਪੁਰਖਾਂ ਦੀ ਨਹੀਂ ਹੁੰਦੀ। ਸਤ ਸੰਗਤ ਆਤਮਿਕ ਤੌਰ ਤੇ ਜਾਗੇ ਹੋਏ ਪੁਰਖਾਂ ਦੀ ਹੈ। ਉੱਥੇ ਗੁਰੂ ਦਾ ਬਲ ਵਰਤਦਾ ਹੈ, ਉੱਥੇ ਗੁਰੂ ਜਗਿਆਸੂ ਦਾ ਰੱਖਿਆਤਮਕ ਪਹਿਰੇਦਾਰ ਹੈ, ਉੱਥੇ ਗੁਰੂ ਜੀਵ ਦੀ ਰੱਖਿਆ ਕਰਨ ਵਾਲਾ ਹੈ, ਉੱਥੇ ਗੁਰੂ ਸੇਵਕ ਨੂੰ ਪ੍ਰੋਟੈਕਟ ਕਰਦਾ ਹੈ। ਇਸ ਕਰਕੇ ਡਰਨ ਦੀ ਲੋੜ ਨਹੀਂ ਹੁੰਦੀ। ਜੇ ਸਿਦਕ ਗੁਰੂ ਉੱਤੇ ਹੈ ਤੇ ਕੋਈ ਫਰਕ ਨਹੀਂ ਪਏਗਾ, ਜਿਹੋ ਜਿਹਾ ਬੰਦਾ ਮਰਜ਼ੀ ਆ ਜਾਏ। ਹਾਂ, ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਤ ਸੰਗਤ ਉੱਤੇ ਤਾਂ ਕੋਈ ਬੋਝ ਨਹੀਂ ਇਸ ਗੱਲ ਦਾ, ਪਰ ਉਨਕੋ ਲਾਹੂ ਲਾਹੇ, ਜਿਹੜਾ ਵਿਅਕਤੀ ਮਾੜੇ ਜੀਵਨ ਵਾਲਾ ਵੀ ਆਉਂਦਾ ਹੈ ਨਾ ਸਤ ਸੰਗਤ ਵਿੱਚ, ਉਹ ਲਾਹਾ ਜ਼ਰੂਰ ਲੈ ਕੇ ਜਾ ਸਕਦਾ ਹੈ, ਉਹਦਾ ਭਲਾ ਜ਼ਰੂਰ ਹੋ ਜਾਂਦਾ ਹੈ, ਉਹਦੀਆਂ ਉਹ ਘੜੀਆਂ ਵੀ ਸਫਲ ਹੁੰਦੀਆਂ ਨੇ, ਉਹ ਗੁਰੂ ਦੀ ਬਖਸ਼ਿਸ਼ ਵੀ ਮਾਣ ਲੈਂਦਾ ਹੈ। ਜੇ ਉਹ ਚਾਹੇ ਤਾਂ ਸਤਿਗੁਰੂ ਦੇ ਦਰ ਤੋਂ ਆਤਮਿਕ ਜੀਵਨ ਦੀਆਂ ਝੋਲੀਆਂ ਵੀ ਭਰ ਕੇ ਲਿਜਾ ਸਕਦਾ ਹੈ, ਪਰ ਸਤ ਸੰਗਤ ਦੇ ਉੱਤੇ ਇਸ ਗੱਲ ਦਾ ਕੋਈ ਬੋਝ ਨਹੀਂ। ਬਾਬਾ ਸ਼ੇਖ ਫਰੀਦ ਸਾਹਿਬ ਨੇ, ਜਿਨ੍ਹਾਂ ਦੇ ਸ਼ਲੋਕ ਆਪਾਂ ਪਹਿਲੋਂ ਵਿਚਾਰੇ, ਉਹਨਾਂ ਵੀ ਇਸ ਖਿਆਲ ਦਾ ਪ੍ਰਗਟਾਵਾ ਕੀਤਾ ਹੈ। ਉੱਥੇ ਉਹਨਾਂ ਨੇ ਗੱਲ ਸਤਸੰਗੀ ਦੀ ਕੀਤੀ, ਜਿਹੜਾ ਸਤਸੰਗੀ ਹੋ ਜਾਂਦਾ ਹੈ ਨਾ, ਉਹਨੂੰ ਹੰਸ ਕਿਹਾ। ਕਹਿੰਦੇ ਹੰਸ ਉੱਡਦਾ ਉੱਡਦਾ ਕੋਧਰੇ ਦੇ ਖੇਤ ਦੇ ਬੰਨੇ ਜਾ ਕੇ ਬਹਿ ਗਿਆ। ਕਿਸਾਨ ਨੇ ਕਦੇ ਹੰਸ ਨਹੀਂ ਸੀ ਵੇਖਿਆ। ਉਹ ਜਿਵੇਂ ਕਾਵਾਂ ਨੂੰ, ਚਿੜੀਆਂ ਨੂੰ, ਬਗਲਿਆਂ ਨੂੰ ਉਡਾਉਂਦਾ ਸੀ ਵੀ ਮੇਰੀ ਫਸਲ ਨਾ ਖਾਣ, ਉਵੇਂ ਉਹ ਹੱਥ ਵਿੱਚ ਵੱਟੇ ਫੜ ਕੇ ਉੱਚੀ ਉੱਚੀ ਰੌਲਾ ਪਾਉਂਦਾ ਹੰਸ ਨੂੰ ਵੀ ਉਡਾਉਣ ਚੱਲਿਆ। ਹੰਸ ਉਡਰ ਕੋਧਰੈ ਪਿਆ ਲੋਕ ਵਿਡਾਰਨ ਜਾਏ। ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਧਰਾ ਖਾਏ। ਉਹਨੂੰ ਹੰਸ ਤੇ ਬਗਲੇ ਦਾ ਪਤਾ ਨਹੀਂ ਸੀ, ਉਹਨੇ ਕਦੇ ਹੰਸ ਦਾ ਸੁਭਾਅ ਨਹੀਂ ਸੀ ਜਾਣਿਆ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਉਹਨੂੰ ਗਹਿਲੇ ਅਣਜਾਣ ਬੰਦੇ ਨੂੰ ਪਤਾ ਨਹੀਂ ਵੀ ਹੰਸ ਤਾਂ ਵੈਸੇ ਹੀ ਉੱਡਦਾ ਉੱਡਦਾ ਕਿਤੇ ਤੇਰੇ ਖੇਤ ਦੇ ਬੰਨੇ ਆ ਕੇ ਬਹਿ ਗਿਆ, ਇਹ ਕੋਧਰਾ ਖਾਣ ਨਹੀਂ ਆਇਆ, ਇਹਦੀ ਖੁਰਾਕ ਨਹੀਂ।
ਮਤਲਬ ਸੁਰਤ ਕਰਕੇ ਜਾਗਿਆ ਪੁਰਖ ਜਿਹਦੇ ਉੱਤੇ ਸੰਸਾਰ ਸ਼ੱਕ ਕਰ ਸਕਦਾ ਹੈ ਵੀ ਵੇਖੋ ਇਹ ਤਾਂ ਫਲਾਨੇ ਬੰਦੇ ਕੋਲ ਖੜਾ ਸੀ, ਇਹ ਵੀ ਇਹੋ ਜਿਹਾ ਹੀ ਹੋਣਾ ਹੈ। ਕਿਉਂਕਿ ਅਸੀਂ ਅੰਗਰੇਜ਼ੀ ਦੀ ਕਹਾਵਤ ਹੈ ਨਾ ਵੀ ਤੁਸੀਂ ਕਵਰ ਤੋਂ ਕਿਤਾਬ ਨੂੰ ਜੱਜ ਨਾ ਕਰੋ, ਉਹਦੇ ਵਿੱਚ ਲਿਖਿਆ ਪੜ੍ਹੋ ਪਹਿਲਾਂ। ਕਿਤਾਬ ਦਾ ਨਾਉਂ ਰੱਖਣ ਵਾਲੇ ਨੇ ਕੋਈ ਵੀ ਰੱਖਿਆ ਹੋ ਸਕਦਾ ਹੈ, ਪਰ ਉਹਦੇ ਕਵਰ ਤੋਂ ਜੱਜ ਨਾ ਕਰੋ ਵੀ ਕਿਤਾਬ ਇਹੋ ਜਿਹੀ ਹੋਏਗੀ। ਨਹੀਂ, ਉਹਨੂੰ ਪੜ੍ਹ ਲਿਆ ਤੁਸੀਂ, ਜੇ ਪੜ੍ਹ ਲਿਆ ਫਿਰ ਜੱਜਮੈਂਟ ਦਿਓ। ਪਰ ਅਸੀਂ ਸਾਰੇ ਕਾਹਲੀ ਦੇ ਖੇਤਰ ਦੇ ਲੋਕ ਹਾਂ। ਹਰ ਇੱਕ ਮਨੁੱਖ ਬਾਰੇ ਅਸੀਂ ਪਹਿਲਾਂ ਧਾਰਨਾ ਆਪਣੀ ਫਿੱਟ, ਜੋ ਚੰਗਾ ਲੱਗਦਾ ਉਹਦੇ ਬਾਰੇ ਅਸੀਂ ਪਹਿਲਾਂ ਹੀ ਧਾਰਨਾ ਉਹੋ ਜਿਹੀ ਬਣਾ ਲਈ ਵੀ ਇਹਦੇ ਵਰਗ ਇਹ ਤਾਂ ਰੱਬ ਹੈ ਧਰਤੀ ਤੇ। ਤੇ ਜਿਸ ਮਨੁੱਖ ਬਾਰੇ ਸਾਡੇ ਖਿਆਲ ਨਾਲ ਰਲਣ ਉਹਦੇ ਬਾਰੇ ਅਸੀਂ ਪਹਿਲਾਂ ਧਾਰਨਾ ਬਣਾਉਂਦੇ ਜੀ ਇਹਨੂੰ ਅਸੀਂ ਕੀ ਕਹਿਣਾ ਹੈ। ਉਹਦੇ ਲਈ ਅਸੀਂ ਚੋਣ ਕਰਕੇ ਪਹਿਲਾਂ ਹੀ ਆਪਣੇ ਅੰਦਰ ਇੱਕ ਸਰਟੀਫਿਕੇਟ ਤਿਆਰ ਰੱਖਿਆ ਹੁੰਦਾ ਹੈ। ਅਸੀਂ ਪਰਖ ਪਛਾਣ ਕਿਸੇ ਨਿਯਮ ਅਸੂਲ ਦੇ ਆਧਾਰ 'ਤੇ ਥੋੜ੍ਹਾ ਕਰਦੇ ਹਾਂ, ਪੱਖਪਾਤ ਦੇ ਆਧਾਰ 'ਤੇ ਕਰਦੇ ਹਾਂ। ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਇਹ ਸਾਡਾ ਅਗਿਆਨ ਹੈ ਜਿਸ ਆਧਾਰਿਤ ਅਸੀਂ ਜੀਂਦੇ ਹਾਂ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਵਿਕਾਰੀ ਪੁਰਖ ਸਤ ਸੰਗਤ ਚ ਆ ਜਾਏ, ਸਤ ਸੰਗੀਆਂ ਨੂੰ, ਗੁਰੂ ਦੀ ਸੋਬਤ ਨੂੰ, ਗੁਰੂ ਦੀ ਬਖਸ਼ਿਸ਼ ਨੂੰ ਕੋਈ ਵੀ ਬੋਝ ਨਹੀਂ ਵਿਆਪਦਾ। ਹਾਂ, ਉਹ ਲਾਹਾ ਲੈ ਕੇ ਜਾ ਸਕਦਾ। ਫਿਰ ਅਗਲੇਰੇ ਸ਼ਲੋਕ ਵਿੱਚ ਉਹਨਾਂ ਨੇ ਕਮਜ਼ੋਰ ਦਿਲ ਵਾਲੇ ਮਨੁੱਖ ਦਾ ਜ਼ਿਕਰ ਕੀਤਾ ਹੈ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਪੁਰਾਣੇ ਸਮਿਆਂ ਦੇ ਵਿੱਚ ਚੌਲ ਛੱਡਣ ਵਾਸਤੇ ਮੋਹਲਿਆਂ ਦੀ ਸੱਟ ਮਾਰ ਮਾਰ ਕੇ ਚੌਲਾਂ ਨੂੰ ਤੁਖਾਂ ਦੇ ਨਾਲੋਂ ਅੱਡ ਕੀਤਾ ਜਾਂਦਾ ਸੀ। ਤੁਖ ਫੋਕ ਨੂੰ ਕਹਿੰਦੇ ਨੇ, ਫੱਕ ਨੂੰ। ਹੁਣ ਕਬੀਰ ਜੀ ਮਹਾਰਾਜ ਨੇ ਜੋ ਖਿਆਲ ਕੀਤਾ, ਗੁਰੂ ਅਰਜਨ ਸਾਹਿਬ ਨੇ ਉਹਦੀ ਵਿਆਖਿਆ ਕੀਤੀ। ਪਹਿਲਾਂ ਜ਼ਿਕਰ ਕੀਤਾ ਹੈ ਵੀ ਜੇ ਸਤ ਸੰਗਤ 'ਚ ਵਿਕਾਰੀ ਆ ਜਾਏ ਤੇ ਗੁਰੂ ਦੀ ਧਰਤੀ ਸਤ ਸੰਗਤ ਨੂੰ ਕੋਈ ਬੋਝ ਨਹੀਂ। ਹੁਣ ਜ਼ਿਕਰ ਕੀਤਾ ਹੈ ਵੀ ਮਨੁੱਖ ਕੱਚੇ ਜੀਵਨ ਵਾਲਾ ਹੋਵੇ, ਉਹ ਕੁਸੰਗ ਵਿੱਚ ਬਹਿ ਜਾਏ। ਕੁਸੰਗੀਆਂ ਨੂੰ ਤਾਂ ਸੱਟਾਂ ਸਹਿਣ ਦੀ ਆਦਤ ਪਈ ਹੁੰਦੀ ਹੈ, ਉਹ ਤਾਂ ਪਹਿਲਾਂ ਹੀ ਪੱਕੇ ਹੁੰਦੇ ਨੇ, ਢੀਠ ਹੋ ਗਏ ਹੁੰਦੇ ਨੇ, ਵਿਕਾਰੀ ਨੇ, ਵਿਕਾਰ ਭੋਗਦੇ ਨੇ, ਮੰਦੇ ਆਚਰਣ ਵਾਲੇ ਨੇ। ਜਿਹੜਾ ਨਵਾਂ ਬੰਦਾ ਉਹਨਾਂ ਦੀ ਸੋਹਬਤ ਵਿੱਚ ਰਲਦਾ ਹੈ ਨਾ, ਉਹ ਵੀ ਉਹਨਾਂ ਦੀਆਂ ਭੈੜੀਆਂ ਵਾਦੀਆਂ ਤੇ ਆਦਤਾਂ ਦਾ ਸ਼ਿਕਾਰ ਹੋ ਕੇ ਆਪਣਾ ਜੀਵਨ ਤਬਾਹ ਕਰ ਲੈਂਦਾ ਹੈ। ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਜਿਵੇਂ ਮੋਹਲਿਆਂ ਦੀ ਸੱਟ ਪੈਂਦੀ ਏ ਤੇ ਕੱਢਣੇ ਤਾਂ ਚੌਲ ਹੁੰਦੇ ਨੇ, ਪਰ ਸੱਟ ਸਾਰੀ ਤੁਖ।
ਚੀਥੜਿਆਂ ਨੂੰ ਪੈਂਦੀ ਹੈ। ਸੰਗ ਕੁਸੰਗੀ ਬੈਸਤੇ, ਇਸੇ ਤਰ੍ਹਾਂ ਜਿਹੜੇ ਕੁਸੰਗ ਵਿੱਚ ਬੈਠਦੇ ਹਨ, ਮਾੜੀ ਸੋਹਬਤ, ਮਾੜੀਆਂ ਆਦਤਾਂ, ਬੇਅਸੂਲੀ ਨੂੰ ਅਪਣਾਉਣ ਦਾ ਯਤਨ ਕਰਦੇ ਨੇ, ਮੰਦੇ ਪੁਰਖਾਂ ਦੀ ਸੋਹਬਤ ਵਿੱਚ ਰਹਿਣਾ ਆਰੰਭ ਕਰ ਦਿੰਦੇ ਨੇ। ਤਬ ਪੁੱਛੈ ਧਰਮ ਰਾਏ, ਉਹ ਦੇਣਦਾਰ ਸਭ ਤੋਂ ਵੱਧ ਸੱਟਾਂ ਉਹ ਖਾਂਦੇ ਨੇ। ਉਹ ਆਪਣਾ ਆਤਮਿਕ ਜੀਵਨ ਤਬਾਹ ਕਰ ਲੈਂਦੇ ਨੇ, ਕਿਉਂਕਿ ਅੰਦਰੋਂ ਕਮਜ਼ੋਰ ਹੁੰਦੇ ਨੇ, ਉਸ ਵਾਸ਼ਨਾ ਨੂੰ ਝੱਲਣ ਦੀ ਤਾਕਤ ਨਹੀਂ ਹੁੰਦੀ, ਉਹਦੇ ਤੋਂ ਆਪਣੇ ਆਪ ਨੂੰ ਬਚਾਉਣ ਦੀ, ਪ੍ਰੋਟੈਕਟ ਕਰਨ ਦੀ ਸਮਰੱਥਾ ਨਹੀਂ ਅੰਦਰ ਹੁੰਦੀ। ਸਾਡੇ ਸਰੀਰ ਦੇ ਵਿੱਚ ਵੀ ਜਦੋਂ ਸਾਡੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ ਨਾ, ਸਰੀਰ ਤਟਫਟ ਰੋਗੀ ਹੋ ਜਾਂਦਾ ਹੈ। ਇਹਨੂੰ ਆਪਾਂ ਕਹਿੰਦੇ ਆ ਵੀ ਜਦੋਂ ਸਰੀਰ ਦੀ ਰੱਖਿਆਤਮਕ ਪ੍ਰਣਾਲੀ ਜਿਹੜੀ ਸਾਡੀ ਰੱਖਿਆ ਕਰਦੀ, ਜਦੋਂ ਥੋੜ੍ਹੀ ਕਮਜ਼ੋਰ ਹੁੰਦੀ ਹੈ, ਮਾੜੀ ਜਿਹੀ ਚੀਜ਼, ਬਿਮਾਰ ਬੰਦਾ ਵੀ ਕੋਲ ਦੀ ਲੰਘ ਜਾਏ, ਉਸੇ ਵੇਲੇ ਬੰਦਾ ਆਪਣੇ ਆਪ ਨੂੰ ਰੋਗੀ ਮਹਿਸੂਸ ਕਰਨ ਲੱਗ ਪੈਂਦਾ ਹੈ। ਜੇ ਸਰੀਰ ਦੀ ਰੱਖਿਆਤਮਕ ਪ੍ਰਣਾਲੀ ਜਿਹੜੀ ਉਹ ਸਿਖਰ ਉੱਤੇ ਹੈ, ਪੂਰੀ ਤਰ੍ਹਾਂ ਤਾਕਤ ਵਿੱਚ ਹੈ, ਤੇ ਕਈ ਵਾਰ ਬਹੁਤ ਮਾੜਾ ਇਨਵਾਇਰਮੈਂਟ ਵੀ ਹੋਵੇ, ਬੰਦਾ ਝੱਲ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਆਤਮਿਕ ਜੀਵਨ ਨਾਲ ਵਾਪਰਦਾ ਹੈ। ਸੁਰਤ ਮਜ਼ਬੂਤ ਹੈ, ਰੱਬੀ ਗੁਣਾਂ ਨਾਲ, ਨੇਕ ਖਿਆਲਾਂ ਨਾਲ ਬਿਲਕੁਲ ਪੂਰੀ ਤਰ੍ਹਾਂ ਨਾਲ ਜੁੜੀ ਹੈ, ਪਰਪੱਕ ਹੈ, ਤਾਂ ਬੁਰਾਈਆਂ ਅਸਰ ਨਹੀਂ ਕਰਦੀਆਂ। ਜੇ ਆਤਮਿਕ ਜੀਵਨ ਕੱਚਾ ਹੈ, ਇੱਕ ਕਿਸੇ ਦੀ ਕਹੀ ਹੋਈ ਗੱਲ ਸਾਰੇ ਜੀਵਨ ਨੂੰ ਤਬਾਹ ਕਰਕੇ ਰੱਖ ਦਿੰਦੀ ਹੈ, ਕਿਉਂਕਿ ਰੱਖਿਆਤਮਕ ਆਤਮਿਕ ਜੀਵਨ ਪ੍ਰਣਾਲੀ ਜਿਹੜੀ ਉਹ ਕਮਜ਼ੋਰ ਹੈ। ਸਾਹਿਬ ਸਤਿਗੁਰੂ ਮਹਾਰਾਜ ਕਿਰਪਾ ਕਰਨ। ਜਿਹੜਾ ਬਾਣੀ 'ਚ ਵਾਕ ਹਜ਼ੂਰ ਨੇ ਵਰਤਿਆ ਨਾ, ਸਾਹਿਬ ਨਿਤਾਣਿਆਂ ਕਾ ਤਾਣ, ਉਹ ਇਸ ਨਿਤਾਣੇਪਨ ਨੂੰ ਦੂਰ ਕਰਕੇ ਤਾਣ ਬਖਸ਼ਦਾ ਹੈ, ਆਤਮਿਕ ਜੀਵਨ ਨੂੰ ਉੱਚਿਆਂ ਤੇ ਸਿਖਰ ਵਾਲਾ ਕਰਦਾ ਹੈ। ਡਿੱਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਸਾਹਿਬ ਕਿਰਪਾ ਕਰਨ। ਅਗਲੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।